ਹਾਂਜੀ ਦੋਸਤੋ, ਇਸ ਗੱਲ ਦਾ ਇਤਿਹਾਸ ਗਵਾਹ ਹੈ ਕਿ ਜਿਵੇਂ ਜਿਵੇਂ ਪੰਜਾਬ 'ਤੇ ਮਾੜਾ ਸਮਾਂ ਆਇਆ ਹੈ, ਪੰਜਾਬ ਦੇ ਨਾਲ ਕੋਈ ਵੀ ਨਹੀਂ ਖੜ੍ਹਾ। ਸਗੋਂ ਜਦੋਂ ਹੋਰ ਦੇਸ਼ਾਂ 'ਤੇ ਭੀੜ ਪੈਂਦੀ ਸੀ ਤਾਂ ਪੰਜਾਬ ਉਹਨਾਂ ਦੇ ਨਾਲ ਮੋਢੇ ਦੇ ਨਾਲ ਮੋਢਾ ਲਾ ਕੇ ਖੜ੍ਹਦਾ ਸੀ। ਜੇਕਰ ਪੰਜਾਬ ਦੇ ਨਾਲ ਅੱਜ ਕੋਈ ਖੜ੍ਹਾ ਹੈ ਤਾਂ ਸਿਰਫ ਪੰਜਾਬ ਹੀ ਪੰਜਾਬ ਦੇ ਨਾਲ ਖੜ੍ਹਾ ਹੈ। ਜੰਗ ਦੇ ਕਾਰਨ ਬਾਰਡਰ ਦੇ ਨਾਲ ਲੱਗਦੇ 1771 ਪਿੰਡ ਉਠਾਏ ਗਏ ਹਨ, ਉਹਨਾਂ ਲੋਕਾਂ ਦੇ ਘਰ ਉੱਜੜ ਗਏ ਹਨ। ਤਾਂ ਇਸ ਵੀਰ ਦੀ ਸੋਚ ਦੇ ਅੱਗੇ ਨਾ ਸੱਚੀ ਸਿਰ ਝੁਕਦਾ ਹੈ। ਇਸ ਵੀਰ ਨੇ ਆਪਣੇ ਸੋਸ਼ਲ ਮੀਡੀਆ ਅਕਾਊਂਟ 'ਤੇ ਵੀਡੀਓ ਪਾ ਕੇ ਜਿਨ੍ਹਾਂ ਲੋਕਾਂ ਦੇ ਘਰ ਉੱਜੜੇ ਹਨ, ਉਹਨਾਂ ਨੂੰ ਹੱਥ ਬੰਨ੍ਹ ਕੇ ਅਪੀਲ ਕੀਤੀ ਹੈ ਕਿ ਤੁਸੀਂ ਮੇਰੇ ਖੇਤ ਦੇ ਵਿੱਚ ਆ ਜਾਵੋ, ਉੱਥੇ ਘਰ ਪਾਏ ਹੋਏ ਹਨ। ਜੇਕਰ ਉਹਨਾਂ ਲੋਕਾਂ ਨੂੰ ਹੋਰ ਘਰ ਪਾਉਣ ਦੀ ਲੋੜ ਪਈ ਤਾਂ ਮੈਂ ਉਹਨਾਂ ਲਈ ਹੋਰ ਘਰ ਵੀ ਬਣਾ ਕੇ ਦਊਂਗਾ। ਜੇਕਰ ਉਹਨਾਂ ਨੂੰ ਹੋਰ ਖਰਚੇ ਵਰਚੇ ਦੀ ਲੋੜ ਹੋਈ ਤਾਂ ਉਹਨਾਂ ਦਾ ਖਰਚਾ ਆਪਣੇ ਪੱਲੋਂ ਸਾਰਾ ਚੱਕੂੰਗਾ। ਉਹਨਾਂ ਲੋਕਾਂ ਨੂੰ ਬਿਜਲੀ ਦਾ ਪ੍ਰਬੰਧ ਵੀ ਪੂਰਾ ਕਰਕੇ ਦਊਂਗਾ। ਇਸ ਵੀਰ ਤੋਂ ਬੱਚਿਆਂ ਦੀਆਂ ਚੀਕਾਂ ਦਾ ਦਰਦ ਸੁਣਿਆ ਨਹੀਂ ਗਿਆ, ਜਿਸ ਕਾਰਨ ਇਸ ਵੀਰ ਨੇ ਬਹੁਤ ਹੀ ਜ਼ਿਆਦਾ ਸੋਹਣਾ ਉਪਰਾਲਾ ਕੀਤਾ ਹੈ। ਇਸ ਵੀਰ ਦਾ ਨੰਬਰ ਸਕਰੀਨ ਦੇ ਉੱਪਰ ਚੱਲ ਰਿਹਾ ਹੈ। ਦੋਸਤੋ, ਆ ਦੂਸਰੇ ਪਾਸੇ ਵੀਡੀਓ ਚੱਲ ਰਹੀ ਹੈ। ਪੰਜਾਬ ਨੇ ਜਿਨ੍ਹਾਂ ਨੂੰ ਰੋਟੀ ਦਿੱਤੀ ਹੈ, ਜਿਨ੍ਹਾਂ ਨੇ ਪੰਜਾਬ ਦੇ ਲੋਕਾਂ ਤੋਂ ਮੋਮਸ ਅਤੇ ਹੋਰ ਸਬਜ਼ੀਆਂ ਭਾਜੀਆਂ ਲੈਤੀਆਂ ਹਨ, ਅੱਜ ਉਹ ਪੰਜਾਬ ਨੂੰ ਛੱਡ ਕੇ ਆਪਣੇ ਘਰਾਂ ਦੇ ਵਿੱਚ ਵਾਪਸ ਜਾ ਰਹੇ ਨੇ।